ਸਸਿਗਰ ਦੋਸਤੋ ਮੈਂ ਡੀਐਸਪੀ ਅਤਲ ਸੋਨੀ ਅੱਜਕੱਲ ਮੇਰੀ ਪੋਸਟਿੰਗ ਗੋਵਿੰਦਵਾਲ ਸਾਹਿਬ ਹੈਗੀ ਹੈ ਤਰਨਤਾਰਨ ਦੇ ਵਿੱਚ ਸੋ ਸਾਰਿਆਂ ਦਾ ਬਹੁਤ ਬਹੁਤ ਥੈਂਕਸ ਪਹਿਲੇ ਵੀ ਜਿਸ ਵੇਲੇ ਕੋਈ ਭੀੜ ਪੈਂਦੀ ਸੀਗੀ ਤੇ ਸਾਰੇ ਭਰਾਵਾਂ ਨੇ ਬਹੁਤ ਸਾਥ ਦਿੱਤਾ ਉਹ ਭਾਵੇਂ ਫਿਜ਼ੀਕਲੀ ਤੌਰ ਤੇ ਸੀਗੀ ਪਰਸਨਲੀ ਤੌਰ ਤੇ ਸੀਗੀ ਡਿਪਾਰਟਮੈਂਟ ਦੇ ਤੌਰ ਤੇ ਸੀਗੀ ਜਾਂ ਕਿ ਜੇ ਕੋਈ ਹੈਲਪ ਕਰਨੀ ਸੀਗੀ ਤੇ ਸਾਰਿਆਂ ਨੇ ਸਾਥ ਦਿੱਤਾ ਹੈਗਾ ਇਸ ਤਰ੍ਹਾਂ ਦਾ ਇੱਕ ਛੋਟਾ ਜਿਹਾ ਕੰਮ ਹੋਰ ਇੱਕ ਲੈ ਕੇ ਆਏ ਗਏ ਸਾਡੇ ਇੱਥੇ ਪਿੰਡ ਪੈਂਦਾ ਵਹੀ ਪੂਈ ਪੈਂਦਾ ਹੈਗਾ ਉੱਥੇ ਇੱਕ ਲੜਕਾ ਹੈਗਾ ਬਜ਼ੁਰਗੀ ਆਪਾਂ ਨੂੰ ਕਹਿ ਸਕਦੇ ਹੈਗਾ ਤੇ ਉਹ ਹੈਂਡੀਕੈਪਡ ਹੈਗਾ ਉਹਨੇ ਪਿੱਛੇ ਵੀਡੀਓ ਪਾਈ ਜੀਗੀ ਹੀਰਾ ਸਿੰਘ ਉਹਦਾ ਨਾਮ ਹੈਗਾ ਵੀ ਉਹਦੇ ਘਰ ਦਾ ਰਹਿਣ ਦਾ ਸਹਣ ਦਾ ਬਿਲਕੁਲ ਹੀ ਮਾੜਾ ਹਾਲ ਸੀਗਾ ਮੈਂ ਮੌਕੇ ਤੇ ਜਾ ਕੇ ਦੇਖ ਕੇ ਆਇਆ ਜੀ ਘਰ ਦੇ ਵੀ ਸਿਰਫ ਦੁਆਰਾ ਹੈਗੀਆਂ ਦੋ ਕੁ ਦੁਆਰਾ ਉੱਪਰ ਛੱਤ ਵੀ ਹੈ ਨਹੀਂ ਸਿਰਫ ਤਰਪਾਲ ਪਈ ਹੋਈ ਸੀਗੀ ਖਾਣ ਪੀਣ ਨੂੰ ਜਿਹੜੇ ਉਹਦੇ ਬ੍ਰਦਰ ਨੇ ਉਹ ਦੇ ਦਿੰਦੇ ਹੈਗੇ ਤੇ ਹੈ ਹੈਂਡੀਕੈਪਡ ਹੈਗਾ ਗੁਬਾਰੇ ਵੇਚ ਕੇ ਆਪਣਾ ਦਿਨ ਚੱਲਿਆ ਕਰਦਾ ਹੈਗਾ ਜੀ ਦੇ ਵਿੱਚੋਂ 50 100 ਰੁਪਏ ਰੋਜ਼ ਕਮਾਉਂਦਾ ਹੈਗਾ ਸੋ ਸਾਰਿਆਂ ਨੂੰ ਬੇਨਤੀ ਹੈ ਵੀ ਹਰ ਪਾਸੇ ਅਸੀਂ ਕੰਮ ਕੀਤਾ ਹੈਗਾ ਤੇ ਇਹਦੀ ਵਿਅਸਤੀ ਵੀ ਆਪਾਂ ਹੈਲਪ ਕਰੀਏ ਮੈਂ ਤੁਹਾਨੂੰ ਆਪਣਾ ਨੰਬਰ ਵੇਰਾ ਦੇ ਦਾਂਗਾ ਅਕਾਊਂਟ ਦੇ ਵਿੱਚ ਜਿਹਦੇ ਵਿੱਚ ਪੈਸੇ ਪਣੇਗੇ ਜਾਂ ਕਿਸੇ ਜਿਹਨੇ ਸਾਮਾਨ ਦੇਣਾ ਸਾਮਾਨ ਦੇ ਦੇਣਗੇ ਇਹ ਜ਼ਰੂਰ ਕਰੀਏ ਪਿੱਛੇ ਵੀ ਜ਼ਾਰੇ ਨੇ ਤੁਸੀਂ ਕੀਤਾ ਸੀਗਾ ਵੀ ਬੱਚਿਆਂ ਦੀ ਪੜਾਈ ਤੇ ਜਿਹੜੇ ਸੀਗੇ ਉਹਨਾਂ ਦੀ ਜਿਆ ਫੀਸਾਂ ਸੀ ਜਾਂ ਉਹ ਦਿੱਤੀਆਂ ਇੱਕ ਇੱਕ ਸਾਲ ਦੀਆਂ ਕਈਆਂ ਕੁੜੀਆਂ ਦੇ ਵਿਆਹ ਵੀ ਕੀਤੇ ਨੇ ਤੇ ਇਹਨਾਂ ਦੇ ਵਿੱਚ ਅਸੀਂ ਪਹਿਲੇ ਵੀ ਕੋਈ ਮਕਾਨੇ 'ਚ ਦੋ ਘਰ ਬਣਾ ਕੇ ਦਿੱਸੇਗੇ ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਥੈਂਕਸ ਮੈਡੀਸਨ ਵਾਸਤੇ ਵੀ ਤੁਸੀਂ ਜਿੰਦੇ ਰਹਿੰਦੇ ਰਹੋ सो so, एक बारी फिर ऊपर आला करके ते काइंडली हेल्प करो जिन्हें हो दी है थैंक यू गॉड बेस्ट यू ऑल बाय बाय दिल्ली क्राइम नेशनल न्यूज़ नजर सब पर